ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਅੱਜ ਸਾਰਾ ਦਿਨ ਸਟੂਡੈਂਟਾਂ ਅਤੇ ਪੁਲਿਸ ਵਿੱਚ ਧੱਕਾ ਮੁੱਕੀ ਚੱਲਦੀ ਰਹੀ। ਸਟੂਡੈਂਟ ਅੱਗੇ ਵਧਦੇ ਰਹੇ ਤੇ ਪੁਲਿਸ ਰੋਕਦੀ ਰਹੀ। ਦੇਖੋ ਇਹ ਦ੍ਰਿਸ਼, ਕਿਸ ਤਰ੍ਹਾਂ ਨੌਜਵਾਨ ਪੁਲਿਸ ਨੂੰ ਪਰੇ ਧੱਕ ਰਹੇ ਹਨ। ਦੇਖੋ, ਕੁੜੀਆਂ ਨੂੰ ਰੋਕਣ ਲਈ ਚੰਡੀਗੜ੍ਹ ਪ੍ਰਸ਼ਾਸਨ ਨੇ ਲੇਡੀਜ਼ ਪੁਲਿਸ ਵੀ ਵੱਡੀ ਤਾਦਾਦ ਵਿੱਚ ਤਾਇਨਾਤ ਕਰ ਦਿੱਤੀ ਹੈ। ਦੇਖੋ।
ਚਾਰ ਬੀਬੀਆਂ ਨੂੰ ਜਾਣ ਦਿਓ। ਬੀਬੀ ਹੋਰ ਕਿਹੜੀ? ਇੱਕ, ਦੋ, ਤਿੰਨ ਤੇ ਇੱਕ ਆ ਚਾਰ ਬੀਬੀ, ਚੌਥੀ ਬੀਬੀ। ਚਾਰ ਬੀਬੀਆਂ ਨੂੰ ਜਾਣ ਦਿਓ। ਹੈਂ? ਨਾ ਨੂੰ ਕਿਉਂ ਯਾਰ? ਦੇਖੋ, ਕੋਈ ਵੀ ਨਹੀਂ ਜਾਊਗਾ। ਇਹ ਸਾਰੇ ਪੰਜਾਬ ਨੂੰ ਪਿਆਰ ਕਰਨ ਵਾਲੇ ਨੇ।
ਕੋਈ ਵੀ ਨਹੀਂ ਜਾਂਦਾ।
ਇਹ ਸਾਰੇ ਸੰਵਿਧਾਨਿਕ ਅਧਿਕਾਰਾਂ ਦੇ ਹੱਕ ਮੰਨਣ ਵਾਲੇ ਨੇ। ਤੇ ਸਾਨੂੰ ਪਲੀਜ਼ ਕਰੋ ਇਹ ਚੀਜ਼, ਕਿਉਂਕਿ ਮੈਡਮ ਤੁਸੀਂ ਨਾ ਬੜੇ ਔਖੇ ਹੋ ਰਹੇ ਹੋ।
ਇਹ ਤਾਨਾਸ਼ਾਹੀ ਆ।
ਤੁਸੀਂ ਦੇਖੋ ਤੁਹਾਡੇ ਬੱਚੇ ਕਿੱਥੇ ਪੜ੍ਹਨਗੇ।
ਕੌਣ ਔਖਾ ਹੋ ਰਿਹਾ?
ਤੁਸੀਂ।
ਮੈਂ ਤੁਹਾਨੂੰ ਕਹਿ ਰਹੀ।
ਫਿਰ ਪਿਆਰ ਨਾਲ ਜਾਣ ਦਿਓ।
ਮੈਂ ਤਾਂ ਕੁਝ ਨਹੀਂ ਕਹਿ ਰਹੀ।
ਫਿਰ ਜਾਣ ਦਿਓ।
ਅੰਗਰੇਜ਼ੀ ਮੀਡੀਅਮ ਵਾਲੇ ਨੇ ਇਹ।
ਹਾਂ, ਇਹ ਅੰਗਰੇਜ਼ੀ ਮੀਡੀਅਮ ਵਾਲੇ ਨੇ।
ਇਹਨੂੰ ਕੋਈ ਫਰਕ ਨਹੀਂ ਪੈਂਦਾ।
ਜਾਣ ਦਿਓ।
ਇਹ ਗੁਲਾਮੀ ਆ, ਬੰਦੇ ਨੂੰ ਗੁਲਾਮੀ ਵਾਲਾ ਵਧਣ ਡੇ। ਆਉਣ ਵਾਲਾ ਸਮਾਂ ਆਪੇ ਵੇਖ ਲਿਓ ਤੁਸੀਂ।
ਪਲੀਜ਼ ਆਪਾਂ ਨੂੰ ਜਾਣ ਦਿਓ। ਅਸੀਂ ਵੀ ਸੋਚ ਰਹੇ ਹਾਂ ਨਾ ਤੁਹਾਡੇ ਬਾਰੇ, ਤੁਸੀਂ ਵੀ ਸਾਡੇ ਬਾਰੇ ਸੋਚੋ। ਕਿ ਅਸੀਂ ਜਾ ਕੇ
ਜਦੋਂ 10 ਤਰੀਕ ਦੀ ਕਾਲ ਹੋਈ ਸੀ, ਉਦੋਂ ਸ਼ਾਂਤੀ ਨਾਲ ਧਰਨਾ ਲਾਉਣ ਦੀ ਕਾਲ ਹੋਈ ਸੀ, ਸ਼ਾਂਤੀ ਨਾਲ ਖੜੇ ਆ।
ਫਿਰ ਤੇ ਏਦਾਂ ਕੋਈ ਗੱਲ ਨਹੀਂ ਬਣਨੀ।
ਓਏ ਇਹਨਾਂ ਦਾ ਨਹੀਂ ਵੱਸ ਦੀ ਗੱਲ ਹੈਗੀ ਇਹ ਤੇ।
ਬਾਬਾ ਜੀ ਬੁਲਾ ਰਹੇ, ਬਾਬਾ ਜੀ ਦਾ ਹੁਕਮ ਸਿਰ ਮੱਥੇ ਆ। ਬਾਬਾ ਜੀ, ਆਪਾਂ ਨੂੰ ਜਾਣ ਦਿਓ ਤੁਸੀਂ ਪਲੀਜ਼।
ਐਮਪੀ ਅਤੇ ਐਮਐਲਏ ਨੂੰ ਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ। ਸ਼ਰੇਆਮ ਧੱਕਾ, ਆਪਣੇ ਹੱਕਾਂ ਵਾਸਤੇ ਬੋਲਣ ਨਹੀਂ ਦਿੱਤਾ ਜਾ ਰਿਹਾ, ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ। ਬੰਦ ਕਰੋ, ਬੰਦ ਕਰੋ। ਸਰਕਾਰ ਮੁਰਦਾਬਾਦ। ਓਏ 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 ਓਏ, ਤੁਸੀਂ ਕਿਵੇਂ, ਸ਼ਰਮ ਆਉਣੀ ਚਾਹੀਦੀ ਹੈ, ਲੋਕਾਂ ਦੀਆਂ ਤਨਖਾਹਾਂ ਤੇ ਲੈਂਦੇ ਪੈਸੇ।
ਮੈਂ ਜੋ ਇੱਥੇ ਬੱਚਿਆਂ ਨੇ ਬਹੁਤ ਸਮਝਦਾਰੀ ਦੇ ਨਾਲ ਕਿਹਾ ਕਿ ਅਸੀਂ ਵਾਇਲੈਂਸ ਬਿਲਕੁਲ ਨਹੀਂ ਕਰਨੀ।